ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ ਡਾਇਮੰਡ ਬੁਟੀਕ ਪਟਿਆਲਾ ਤੋਂ ਅੱਜ ਫਿਰ ਤੁਹਾਡੇ ਲਈ ਕੁਝ ਸੂਟ ਲੈ ਕੇ ਆਏ ਆ ਕਢਾਈ ਵਾਲੇ Ramtex ਦੇ। ਤੇ ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਪਹਿਲੀ ਵਾਰ ਚੈਨਲ ਨੂੰ ਦੇਖ ਰਹੇ ਨੇ, ਪਲੀਜ਼ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ। ਤੇ ਜਿਹੜੀਆਂ ਪਹਿਲਾਂ ਭੈਣਾਂ ਦੇਖ ਰਹੀਆਂ ਨੇ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਹਨਾ। ਤੁਸੀਂ ਸ਼ੇਅਰ ਕਰੋਗੇ ਤਾਂ ਹੀ ਵੀਡੀਓ ਅੱਗੇ ਜਾਊਗੀ। ਇਹ ਆਪਾਂ ਨੇ ਲਵੈਂਡਰ ਸ਼ੇਡ ਦਾ, ਮਤਲਬ ਲਾਈਟ ਸ਼ੇਡ ਤੇ ਲਵੈਂਡਰ ਕਲਰ ਆ ਜਿਹੜਾ, ਉਹ ਰੰਗ ਆ Ramtex ਦਾ ਹੀ। ਉੱਪਰ ਨੂੰ ਪੈਨਲ ਜਾ ਰਹੇ ਨੇ। ਤਾਂ ਦੇਖੋ, ਲੈਂਥ ਦੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਤੁਸੀਂ ਲੈਂਥ ਆਪਦੇ ਮੁਤਾਬਕ ਜਿੰਨੇ 40, 42, 44, 44 ਤੱਕ ਲੈਂਥ ਤੁਸੀਂ 45 ਤੱਕ ਆਰਾਮ ਨਾਲ ਬਣਾ ਸਕਦੇ ਹੋ। ਇਹ ਇਹਦੇ ਬਾਹਾਂ ਤੇ ਆ। ਤੁਸੀਂ ਇਹੀ ਕੰਮ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ ਜੇ ਕਰਵਾਉਣਾ, ਪਰ ਇਹਨਾਂ ਦੇ ਪੌਂਚਿਆਂ ਤੇ ਨਹੀਂ ਕੀਤਾ ਹੋਇਆ। ਠੀਕ ਹੈ ਜੀ। ਤੁਸੀਂ ਆਪਣੇ ਪਸੰਦ ਦਾ ਜਿਹੜਾ ਮਰਜ਼ੀ ਡਿਜ਼ਾਈਨ ਬਣਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਇਹੀ ਡਿਜ਼ਾਈਨ ਬਣਾਉਣਾ, ਹੋਰ ਵੀ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਬਣਾ ਸਕਦੇ ਹੋ। ਪਰ ਪਲੀਜ਼ ਭੈਣਾਂ ਨੂੰ ਬੇਨਤੀ ਇਹ ਆ ਵੀ ਚੈਨਲ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਇਸ ਵਾਰ ਤੁਸੀਂ ਨੇ ਬਹੁਤ ਘੱਟ ਸ਼ੇਅਰ ਕੀਤਾ ਚੈਨਲ, ਤੇ ਫਿਰ ਪ੍ਰਿੰਟ ਸੂਟਾਂ ਦੇ ਵਿੱਚ ਜ਼ਿਆਦਾ ਮੁਸ਼ਕਲ ਆ ਜਾਂਦੀ ਆ, ਕਿਉਂਕਿ ਫਿਰ ਪ੍ਰਿੰਟ ਸੂਟ ਨਾ ਫਿਰ ਉਹ ਪ੍ਰਿੰਟ ਨਹੀਂ ਦੁਬਾਰਾ ਮਿਲਦੇ ਹੈਗੇ, ਪਲੇਨ ਤਾਂ ਮਿਲ ਜਾਂਦੇ ਨੇ, ਹਨਾ। ਤੇ ਇਹ ਹੈਗਾ ਰਸਟ ਕਲਰ ਦਾ। ਆ ਦੇਖੋ, ਇਹ ਵੀ ਉੱਪਰ ਨੂੰ ਪੈਨਲ ਜਾ ਰਹੇ ਨੇ। ਇਹ ਬਲੈਕ ਰੰਗ ਨਾਲ ਕਢਾਈ ਕੀਤੀ ਆ। ਠੀਕ ਹੈ। ਤੇ ਇਹਦੇ ਵਿੱਚ ਇਹ ਬਾਹਾਂ ਨੇ। ਇਹ ਵੀ ਉਹਨਾਂ ਨੇ ਪੌਂਚਿਆਂ ਤੇ ਕੰਮ ਨਹੀਂ ਕਰਵਾਇਆ, ਸਿਰਫ ਬਾਹਾਂ ਤੇ ਯਾਰ ਇਹ ਤੇ ਕੰਮ ਕਰਵਾਇਆ। ਵਿੱਚ ਹੈਗਾ ਇੱਕ ਚੈੱਕ ਦੇ ਵਿੱਚ, ਇਹ ਵੀ Ramtex ਦੇ ਹੀ ਹੈ ਚੈੱਕ। ਪਸ਼ਮੀਨੇ ਦਾ ਵਿੱਚ ਜਿੰਨਾ ਵੀ ਕੱਪੜਾ ਤੁਹਾਨੂੰ ਦਿਖਾਵਾਂਗੇ ਨਾ, Ramtex ਦੇ ਵਿੱਚ ਹੀ ਦਿਖਾਵਾਂਗੇ। ਇਹਦੇ ਉੱਪਰ ਫੁੱਲ ਗਾਰੰਟੀ ਆ, ਇਹ ਕੱਪੜੇ ਦੇ ਉੱਪਰ ਬੂਰ ਬਿਲਕੁਲ ਨਹੀਂ ਆਊਗਾ। ਇਹ ਵੀ ਬਲੈਕ ਦੇ ਨਾਲ ਕੀਤਾ, ਕਿਉਂਕਿ ਜਿਹੜੀ ਇਹਦੇ ਵਿੱਚ ਆ ਬਲੈਕ ਬਲੈਕ ਨਾ ਚੈੱਕ ਜਾ ਰਿਹਾ, ਇਹ ਬਲੈਕ ਰੰਗ ਦਾ ਹੀ ਸੀਗਾ, ਇਸ ਲਈ ਇਹਦੇ ਵਿੱਚ ਉੱਪਰ ਬਲੈਕ ਰੰਗ ਦਾ ਹੀ ਕੰਮ ਕੀਤਾ। ਤੁਹਾਡੇ ਕੋਲ ਕੋਈ ਬਲੈਕ ਸਲਵਾਰ ਹੈਗੀ, ਤੁਸੀਂ ਉਹਦੇ ਨਾਲ ਵੀ ਮੈਚ ਕਰ ਸਕਦੇ ਹੋ ਇਹਨੂੰ, ਕੱਲਾ ਕਮੀਜ਼ ਨਾਲ ਲੈ ਕੇ। ਆ ਦੇਖੋ, ਠੀਕ ਹੈ, ਇਹ ਘੇਰੇ ਤੇ ਕੰਮ ਤੇ ਇਹ ਬਾਹਾਂ ਤੇ ਕੰਮ, ਇਹ ਘੇਰੇ ਤੇ ਬਾਹਾਂ ਤੇ। ਤੁਸੀਂ ਇਹ ਪੌਂਚੇ ਤੇ ਵੀ ਕਰਵਾ ਸਕਦੇ ਹੋ ਜੇ ਪੌਂਚੇ ਤੇ ਕਰਵਾਉਣਾ, ਪਰ ਉਹਨਾਂ ਨੇ ਘੇਰੇ ਤੇ ਔਰ ਬਾਹਾਂ ਤੇ ਹੀ ਕਰਵਾਇਆ। ਤੁਸੀਂ ਇਹਨੂੰ ਮਲਟੀ ਕਲਰ ਦੇ ਨਾਲ ਵੀ ਕਰਵਾ ਸਕਦੇ ਹੋ, ਪਰ ਇਹ ਬਲੈਕ ਦੇ ਨਾਲ ਬਹੁਤ ਜ਼ਿਆਦਾ ਜੱਚ ਰਿਹਾ। ਠੀਕ ਹੈ, ਇਹਦੇ ਵਿੱਚ ਆਪਣੇ ਕੋਲ ਇੱਕ ਸੂਟ ਹੋਰ ਹੈਗਾ ਇਹ ਰੰਗ ਦਾ, ਤੇ ਬਾਕੀ ਦੋ ਕਲਰ ਹੋਰ ਹੈਗੇ ਨੇ ਇਹਦੇ ਵਿੱਚ। ਹਾਂਜੀ, ਤੇ ਇੱਕ ਇਹ ਹੈਗਾ, ਇਹ ਹੈਗਾ ਲਗਜ਼ਰੀ ਪਸ਼ਮੀਨੇ ਦੇ ਵਿੱਚ। ਦੇਖੋ, ਇਹ ਫਲਾਵਰ ਨੇ ਦੋ, ਇਹ ਉੱਪਰ ਨੂੰ ਪੈਨਲ ਜਾ ਰਿਹਾ, ਇਹ ਦੋ ਫਲਾਵਰ ਨੇ। ਠੀਕ ਹੈ, ਇਹ ਲਗਜ਼ਰੀ ਪਸ਼ਮੀਨੇ ਦੇ ਵਿੱਚ ਆ, ਜਿਹੜਾ ਟੂ ਟੋਨ ਪਸ਼ਮੀਨਾ ਕਹਿ ਦਿੰਦੇ ਆਪਾਂ ਨਾ, Ramtex ਦੇ ਵਿੱਚ ਹੈਗਾ। ਕੱਪੜਾ ਜਿੰਨਾ ਵੀ ਹੈਗਾ ਸਾਰਾ Ramtex ਦਾ ਹੀ ਆ। ਤੇ ਇਹ ਹੈਗਾ ਬਾਹਾਂ ਤੇ ਕੰਮ, ਦੇਖੋ ਇਹ ਬਾਹਾਂ ਤੇ ਕੰਮ ਇਸ ਤਰ੍ਹਾਂ ਇਹ ਬਣੂਗਾ। ਠੀਕ ਹੈ, ਤੇ ਇਹਦੇ ਨਾਲ ਇਹ ਬਾਟਮ ਆ, ਉਹਦੇ ਉੱਪਰ ਕੋਈ ਕੰਮ ਨਹੀਂ ਕਰਿਆ ਹੈਗਾ। ਤੁਸੀਂ ਚਾਹੋ ਤਾਂ ਕਰਵਾ ਵੀ ਸਕਦੇ ਹੋ। ਹਾਂਜੀ, ਇੱਕ ਇਹਦੇ ਉੱਪਰ ਅਸੀਂ ਕੰਮ ਕਰਿਆ। ਇਹ ਹੈਗਾ ਟੈਬੀ ਸਿਲਕ ਦੇ ਵਿੱਚ, ਟੈਬੀ ਸਿਲਕ ਨਹੀਂ ਆਪਣੇ ਆ ਦੇਖੋ ਘੇਰੇ ਤੇ ਕੰਮ, ਬਿਲਕੁਲ ਸੇਮ ਇਹਦੇ ਨਾਲ ਦੀ ਬਾਟਮ ਆ, ਉਹਦੇ ਨਾਲ ਦਾ ਹੀ ਮੈਂ ਹਲਕਾ ਜਿਹਾ ਕੰਮ ਕਰਿਆ। ਤੇ ਇਹ ਹੈਗਾ ਬਾਹਾਂ ਤੇ ਕੰਮ। ਇੱਕ ਆਪਾਂ ਤੋਂ ਬਹੁਤ ਭੈਣਾਂ ਪੁੱਛਦੇ ਵੀ ਦੁਪੱਟੇ ਵਾਲੇ ਸੂਟ ਵੀ ਦਿਖਾਇਆ ਕਰੋ। ਆਪਣੇ ਕੋਲ ਦੁਪੱਟੇ ਵਾਲੇ ਸੂਟ ਵੀ ਹੁੰਦੇ ਨੇ, ਸਿੰਪਲ ਦਿਖਾਵਾਂਗੇ ਇੱਕ ਇੱਕ ਸੂਟ ਦਾ ਤੁਹਾਨੂੰ ਅਸੀਂ। ਐਵੇਂ ਦੇ ਸੂਟ ਵੀ ਆਪਣੇ ਕੋਲੇ ਹੁੰਦੇ ਨੇ Ramtex ਦੇ।
ਆ ਜਾ ਰਹੀ ਉੱਪਰ। ਲੈਂਥ ਦੀ ਤੁਹਾਨੂੰ ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਉੱਪਰ ਨੂੰ ਜਾਂਦੇ ਨੇ। ਤੇ ਇਹਦੇ ਨਾਲ ਇਹਨਾਂ ਵਿੱਚ ਦੋ ਤਰ੍ਹਾਂ ਦੇ ਦੁਪੱਟੇ ਆਉਂਦੇ ਨੇ, ਇਹਨਾਂ ਵਿੱਚ ਪਲੇਨ ਵੀ ਆਉਂਦੇ ਨੇ ਤੇ ਇਹਨਾਂ ਵਿੱਚ ਤੇ ਪ੍ਰਿੰਟ ਵੀ ਆਉਂਦੇ ਨੇ। ਇਹਦੇ ਨਾਲ ਹੀ ਪਲੇਨ ਦੁਪੱਟਾ, ਇਹਦੇ ਵਿੱਚ ਡਿਜ਼ਾਈਨ ਤੇ ਦੁਪੱਟਾ ਪਿਓਰ ਦਾ ਤੇ ਪੱਟੀ ਲੱਗੀ ਵੀ ਹੋਊਗੀ। ਵੀ ਆਉਂਦੇ ਨੇ ਜਿਵੇਂ ਕਢਾਈ ਵਾਲੇ ਸੂਟ ਹੁੰਦੇ ਨੇ ਨਾ, ਇਹਦੇ ਵਿੱਚ ਡਿਜ਼ਾਈਨ ਚੇਂਜ ਹੋਈ ਜਾਣਗੇ, ਰੰਗ ਆਈ ਜਾਣਗੇ। ਇਹਨਾਂ ਵਿੱਚ ਵੀ ਆਪਣੇ ਕੋਲ ਕਈ ਹੈਗੇ ਨੇ। ਤੇ ਇੱਕ ਆਪਣੇ ਕੋਲ ਇਸ ਤਰ੍ਹਾਂ ਦੀ ਕੁਆਲਿਟੀ ਹੁੰਦੀ ਆ ਦੁਪੱਟੇ ਵਾਲੀ, ਇਹ ਵੀ Ramtex ਦੇ ਨੇ। ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਪੂਰਾ। ਇਹ ਬੋਟਲ ਗ੍ਰੀਨ ਰੰਗ ਆ, ਜਿਵੇਂ ਇਹਦਾ ਹਰਾ ਰੰਗ ਹੁੰਦਾ ਨਾ ਬੋਟਲ ਗ੍ਰੀਨ, ਉਹ ਆ। ਲੈਂਥ ਦੀ ਤੁਹਾਨੂੰ ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਅਸੀਂ ਡਿਜ਼ਾਈਨ ਉਵੇਂ ਦੇ ਜ਼ਿਆਦਾਤਰ ਪਸੰਦ ਕਰਦੇ ਹਾਂ ਲੈਣੇ ਜਿਹਦੇ ਵਿੱਚ ਜ਼ਿਆਦਾ ਪ੍ਰੋਬਲਮ ਨਾ ਆਵੇ ਲੈਂਥ ਦੀ। ਜਿਹਦੇ ਵਿੱਚ ਗਲਾ ਵੀ ਨਾਲ ਬਣਿਆ ਹੋਵੇ, ਫਿਰ ਉੱਥੇ ਲੈਂਥ ਦੀ ਪ੍ਰੋਬਲਮ ਆ ਜਾਂਦੀ ਆ। ਇਹ ਸਾਰਾ ਹੀ ਉੱਪਰ ਆਰੀ ਦਾ ਕੰਮ ਕੀਤਾ ਹੋਇਆ, ਜਿਹੜਾ ਤੁਹਾਨੂੰ ਕੀਤਾ ਹੋਇਆ ਹਾਈਲਾਈਟ ਕੀਤਾ ਹੋਇਆ, ਇਹ ਸਾਰਾ ਆਰੀ ਦਾ ਕੰਮ ਕੀਤਾ ਹੋਇਆ ਇਹਦੇ ਉੱਪਰ। ਜਿੱਥੇ Ramtex ਦਾ ਨਾਂ ਆ ਜਾਏ ਉੱਥੇ ਤੁਹਾਨੂੰ ਪਤਾ ਹੀ ਹੈ ਵੀ ਇਹ ਪੁੱਛਣ ਦੀ ਹੋਰ ਕੁਛ ਲੋੜ ਨਹੀਂ ਬਣਦੀ ਹੈਗੀ। ਪਲੇਨ ਸਲਵਾਰ ਹੈ ਇਹਦੇ ਨਾਲ, ਆ ਦੇਖੋ, ਇਹ ਸੇਮ ਇਹਦੀ ਬੈਕ ਤੇ ਆ, ਠੀਕ ਹੈ। ਇੱਥੋਂ ਇਹਦੀਆਂ ਇਹ ਬਾਹਾਂ ਆਉਣਗੀਆਂ, ਬਾਹਾਂ ਤੇ ਕੰਮ ਦਿੱਤਾ ਹੋਇਆ। ਤੇ ਇਹਦੇ ਨਾਲ ਦੁਪੱਟੇ ਨੇ, ਚਨੌਨ ਦੇ ਦੁਪੱਟੇ ਨੇ ਨਾਲ ਇਹਦੇ। ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਹੋਰ ਵੀ ਹੈਗੇ ਨੇ, ਬਦਲ ਬਦਲ ਕੇ, ਮਤਲਬ ਥੋੜੇ ਮੋਟੇ ਰੰਗ ਇਹੀ ਹੋਣਗੇ ਐਵੇਂ ਤਰ੍ਹਾਂ ਦੇ। ਆਹ ਦੇਖੋ, ਇਹਦੇ ਨਾਲ ਚਨੌਨ ਦੇ ਦੁਪੱਟੇ ਨੇ, ਦੁਪੱਟੇ ਖੁੱਲੇ ਡੁੱਲੇ ਨੇ। ਜਿਹੜਾ ਪ੍ਰਿੰਟ ਤੁਹਾਨੂੰ ਸੇਮ ਉਹ ਤੇ ਮਿਲੂਗਾ ਫਰੰਟ ਤੇ, ਉਹੀ ਸੇਮ ਪ੍ਰਿੰਟ ਤੁਹਾਨੂੰ ਇਹਦੇ ਵਿਚਕਾਰ ਮਿਲੂ ਦੁਪੱਟੇ ਤੇ। ਦੁਪੱਟਾ ਬਹੁਤ ਸੌਫਟ ਵਾਲਾ, ਇਹ ਨਹੀਂ ਹੈਗਾ ਵੀ ਸਿਰ ਤੇ ਨਹੀਂ ਖੜੂਗਾ, ਸਿਰ ਤੇ ਖੜੂਗਾ ਦੁਪੱਟਾ, ਠੀਕ ਹੈ। ਆਲੇ ਦੁਆਲੇ ਬਾਰਡਰ ਆ।
ਆਹ ਦੇਖੋ, ਇਸ ਤਰ੍ਹਾਂ ਇਹਨੂੰ 44, 45, ਚਾਹੇ 40 ਕਰ ਲਓ, ਚਾਹੇ 45 ਕਰ ਲਓ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਇਹਦੇ ਵਿੱਚ। 3 ਮੀਟਰ ਪੂਰੀ ਇਹਦੀ ਸਲਵਾਰ ਹੋਊਗੀ। ਇਹਦੇ ਵਿੱਚ ਇਹ ਹੈਗਾ ਬੋਟਲ ਗ੍ਰੀਨ, ਇਹ ਹੈਗਾ ਮੈਰੂਨ ਕਲਰ। ਇਹ ਆਪਣੇ ਕੋਲ ਨਾ ਇੱਕ ਐਵੇਂ ਦੇ ਸੂਟ ਵੀ ਹੁੰਦੇ ਨੇ, ਜਿਵੇਂ ਕਿ ਇਹਦੇ ਵਿੱਚ ਇਹ ਵੀਡੀਓ ਤੁਹਾਨੂੰ ਫੇਰ ਅਗਲੀ ਵਾਰ ਦਿਖਾਵਾਂਗੇ। ਇਹ ਕਿਸੇ ਨੇ ਕਿਹਾ ਸੀਗਾ ਸਾਨੂੰ ਕੋਈ ਲਾਈਟ ਕਲਰ ਦਾ ਸੂਟ ਦਿਖਾ ਦਿਓ, ਇਸ ਲਈ ਮੈਂ ਇੱਕ ਦਿਖਾਤਾ ਸੂਟ ਵਿੱਚ। ਫੋਟੋ ਭੇਜਣੀ ਮੁਸ਼ਕਲ ਹੋ ਜਾਂਦੀ ਹੈ ਕਈ ਵਾਰ, ਹਨਾ। ਇਹ ਵੀ ਸੂਟ Ramtex ਦਾ ਹੀ ਆ, ਪਰ ਫੁੱਲ ਗਾਰੰਟੀ ਰਹੂ ਇਹ ਸੂਟ ਦੀ, ਜਿੰਨੇ ਵੀ ਤੁਹਾਨੂੰ ਦਿਖਾਏ ਨੇ ਕੱਪੜੇ। ਸਾਡੀ ਵਰਾਇਟੀ ਤੁਹਾਨੂੰ ਕਿਵੇਂ ਲੱਗਦੀ ਆ, ਜ਼ਰੂਰ ਦੱਸਿਆ ਕਰੋ। ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਇਹ ਵੀ ਦੱਸਿਆ ਕਰੋ ਅਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹਾਂ, ਸਾਨੂੰ ਪਤਾ ਲੱਗ ਜਾਂਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਤੁਸੀਂ ਇੰਨੀ ਦੂਰੋਂ ਦੂਰੋਂ ਸਾਨੂੰ ਦੇਖਦੇ ਹੋ, ਹਨਾ। ਤੇ ਫਿਰ ਭੈਣਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਬੇਨਤੀ ਉਹ ਕਰ ਸਕਦੇ ਹਾਂ ਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਸਪੋਰਟ ਕਰਿਆ ਕਰੋ ਭੈਣਾਂ ਨੂੰ। ਬੇਨਤੀ ਹੈ ਆਪਣੀ ਭੈਣ ਨੂੰ ਜ਼ਰੂਰ ਸਪੋਰਟ ਕਰਿਓ। ਤੁਹਾਨੂੰ ਹੋਰ ਕਿਵੇਂ ਦੇ ਡਿਜ਼ਾਈਨ ਚਾਹੀਦੇ ਨੇ, ਹੋਰ ਕਿਹੜਾ ਕੱਪੜਾ ਚਾਹੀਦਾ? ਆਪਣੇ ਕੋਲ ਪਲੇਨ ਕੱਪੜਾ ਵੈਸੇ ਸਾਰਾ ਹੀ ਹੁੰਦਾ, ਮਤਲਬ ਪਾਰਟੀ ਵੇਅਰ ਵੀ ਹੁੰਦਾ ਤੇ ਪਸ਼ਮੀਨੇ ਦਾ ਤਾਂ ਹੁੰਦਾ ਹੀ ਹੁੰਦਾ ਸਾਰਾ, ਹਨਾ। ਤੇ ਕਿਵੇਂ ਲੱਗੇ ਸਾਡੇ ਕੱਪੜੇ ਜ਼ਰੂਰ ਦੱਸਿਓ। ਚਲੋ ਠੀਕ ਸੀਗਾ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਫਿਰ ਲੈ ਕੇ ਆਵਾਂਗੇ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਸਤਿ ਸ੍ਰੀ ਅਕਾਲ। ਮੈਰੂਨ ਤੋਂ ਥੋੜਾ ਜਿਹਾ ਹਟ ਕੇ ਆ ਰੰਗ ਇਹ, ਆਹ ਦੇਖੋ, ਇਹ ਰੰਗ ਹੈ, ਪ੍ਰੋਪਰ ਮੈਰੂਨ ਨਹੀਂ ਹੈਗਾ, ਮੈਰੂਨ ਤੋਂ ਨਾਭੀ ਤੋਂ ਥੋੜਾ ਜਿਹਾ ਹਟ ਕੇ ਜੇ ਰੰਗ ਆ। ਇਹ ਰੰਗ ਆ ਦੂਸਰਾ, ਠੀਕ ਆ ਰਿਹਾ ਵੀਡੀਓ 'ਚ ਰੰਗ ਇਹ ਇਹਦੇ ਵਿੱਚ। ਤੇ ਤੀਸਰਾ ਹੈਗਾ ਇਹਦੇ ਵਿੱਚ ਵਾਈਨ ਕਲਰ, ਇਹ ਹੈਗਾ ਵਾਈਨ ਕਲਰ, ਇੱਥੋਂ ਪਤਾ ਲੱਗੂ ਇਹਦੀ। ਤੇ ਆ ਇਹਦੇ ਨਾਲ ਇਹਦੀ ਸਲਵਾਰ। ਕਿਉਂਕਿ ਰੰਗ ਤਾਂ ਦਿਖਾਇਆ ਤੁਹਾਨੂੰ ਨਾਲ ਵੀ, ਫਿਰ ਪਤਾ ਕੀ ਹੈ, ਫਿਰ ਫੋਟੋ ਭੇਜਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਇਸ ਲਈ ਤੁਸੀਂ ਰੰਗ ਇੱਥੇ ਚੈੱਕ ਕਰ ਲਓ। ਇਹ ਵਾਈਨ ਸ਼ੇਡ ਆ ਪ੍ਰੋਪਰ, ਇਹਦਾ ਪ੍ਰੋਪਰ ਵਾਈਨ ਹੁੰਦਾ, ਪ੍ਰੋਪਰ ਵਾਈਨ ਸ਼ੇਡ ਆ ਇਹ, ਐਨ ਵਧੀਆ ਵਾਲਾ, ਠੀਕ ਹੈ। ਤੇ ਇੱਕ ਆਪਣੇ ਕੋਲ ਇਸ ਤਰ੍ਹਾਂ ਦੇ ਵੀ ਹੁੰਦੇ ਨੇ, ਸਿੰਪਲ ਸਿੰਪਲ ਦਿਖਾਇਆ ਤੁਹਾਨੂੰ ਇਸ ਤਰ੍ਹਾਂ ਦੀ ਵਰਾਇਟੀ ਦਾ।
ਇਹ ਹੈਗਾ ਕਾਫੀ ਰੰਗ, ਇਹਦੇ ਵਿੱਚ ਰੰਗ ਹੋਰ ਵੀ ਹੈਗੇ ਨੇ ਦੋ ਤਿੰਨ। ਆਹ ਦੇਖੋ, ਕੱਪੜਾ ਜਿੰਨਾ ਵੀ ਤੁਹਾਨੂੰ ਦਿਖਾਵਾਂਗੇ ਸਾਰੇ Ramtex ਦਾ ਦਿਖਾਵਾਂਗੇ, ਕਿਸੇ ਨੂੰ ਖਾਣੀ ਦਿਖਾਈ ਆ ਖਾਣੀ ਨਾ ਦਿਖਾਈ ਆ, ਮੋਹਰ ਲੱਗੀ ਹੋਈ ਆ, ਦੇਖ ਲਓ। ਕੱਪੜਾ ਜਿੰਨਾ ਵੀ ਹੋਊਗਾ Ramtex ਦਾ ਹੀ ਹੋਊਗਾ ਔਰ ਗਾਰੰਟੀ ਵਾਲਾ ਹੋਊਗਾ। ਇਹ ਹੈਗਾ ਫਰੰਟ, ਇਹ ਹੈਗਾ ਇਹਦੀ ਬੈਕ। ਇਹ ਕਾਫੀ ਕਲਰ ਦੇ ਵਿੱਚ ਸੂਟ ਆ, ਇਹ ਬਗੈਰ ਦੁਪੱਟੇ ਤੋਂ ਆ। ਇਹ ਨਾਲ ਇਹਦੀ ਸੈਲਫ ਪ੍ਰਿੰਟ ਦੇ ਵਿੱਚ ਇਹਦੀ ਬਾਟਮ, ਇਹਦੇ ਵਿੱਚ ਵੀ ਪ੍ਰਿੰਟ ਆ ਹਲਕਾ ਹਲਕਾ ਜਿਹਾ। ਇਹ ਬਗੈਰ ਦੁਪੱਟੇ ਤੋਂ, ਜੇ ਤੁਹਾਡੇ ਕੋਲ ਕਾਫੀ ਰੰਗ ਦਾ ਦੁਪੱਟਾ ਹੈਗਾ ਤੁਸੀਂ ਲੈ ਸਕਦੇ ਹੋ, ਨਹੀਂ ਅਸੀਂ ਵੀ ਤੁਹਾਨੂੰ ਡਾਈ ਕਰਕੇ ਦੇ ਦਾਂਗੇ। ਦੁਪੱਟੇ ਆਪਣੇ ਕੋਲ ਸਾਰੇ ਤਰ੍ਹਾਂ ਦੇ ਹੁੰਦੇ ਨੇ। ਠੀਕ ਹੈ।